ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਤੁਹਾਡੇ ਨਾਲ ਜੋ ਆਪਾਂ ਹੁਣੇ-ਹੁਣੇ ਦਲਵੀਰ ਗਿੱਲ ਯੂਕੇ ਵਾਲੇ ਨੇ ਵੱਡਾ ਐਲਾਨ ਕੀਤਾ, ਉਹਦੇ ਬਾਰੇ ਵੱਡੀ ਅਪਡੇਟ ਸਾਂਝੀ ਕਰਨੀ ਆ। ਜੋ ਉਸਨੇ ਦਰਸ਼ਕਾਂ ਤੋਂ ਖੁਸ਼ ਹੋ ਕੇ ਜੋ ਇਕੱਠ ਹੋਇਆ ਅੱਜ Dehdna ਦੇ ਕੱਪ ਤੇ, ਜਿੱਥੇ ਸਕਾਰਪੀਓ ਦਿੱਤੀਆਂ ਜਾਣੀਆਂ। ਅੱਜ ਚੱਲ ਰਹੇ ਮੇਲੇ ਤੇ ਮਾਈਕ ਫੜ ਕੇ ਦਲਵੀਰ ਗਿੱਲ ਯੂਕੇ ਨੇ ਵੱਡਾ ਐਲਾਨ ਕਰ ਦਿੱਤਾ ਅਗਲੇ ਸਾਲ ਲਈ ਦਰਸ਼ਕਾਂ ਲਈ ਕੀ ਇਨਾਮ ਹੋਣਗੇ ਦਰਸ਼ਕਾਂ ਲਈ। ਦੇਖੋ ਸੁਣੋ ਦਲਵੀਰ ਗਿੱਲ ਨੇ ਕੀ ਕਿਹਾ ਅੱਜ ਦਰਸ਼ਕਾਂ ਬਾਰੇ, ਦੱਸਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ, ਜੁੜੇ ਰਹੋ ਲਾਸਟ ਤੱਕ। ਕਮੈਂਟ ਕਰਕੇ ਜਰੂਰ ਦੱਸਿਓ ਜੇ ਜਾਣਕਾਰੀ ਚੰਗੀ ਲੱਗੀ ਤਾਂ।
ਮੈਂ ਮੇਰੇ ਇਲਾਕੇ ਦੇ ਲੋਕਾਂ ਨੂੰ ਇਹ ਦੱਸਣਾ ਚਾਹਨਾ ਕਿ ਅਗਲੇ ਸਾਲ ਦਾ ਜੋ ਕਬੱਡੀ ਕੱਪ ਹੋਣਾ ਨਾ, ਉਹਦੇ ਵਿੱਚ ਜਿਹੜੇ ਵੀ ਇਨਾਮ ਹੋਣਗੇ ਉਹ ਮੈਂ ਲੋਕਾਂ ਨੂੰ ਦਊਂਗਾ। ਜਿਹੜੇ ਕਬੱਡੀ ਦੇਖਣ ਆਣਗੇ, ਇੱਥੇ ਪੰਜ ਗੇਟ ਬਣਾਵਾਂਗੇ, ਹਰ ਗੇਟ ਦੇ ਵਿੱਚ ਫਰੀ ਪਰਚੀ ਮਿਲੂਗੀ। ਹਰ ਪੰਜ ਮਿੰਟ ਦੇ ਬਾਅਦ ਮੋਟਰਸਾਈਕਲ ਨਿਕਲੂਗਾ, ਘੱਟੋ ਘੱਟ ਪੰਜਾਹ ਤੋਂ ਸੌ ਮੋਟਰਸਾਈਕਲ ਤੁਸੀਂ ਆਏ ਤੁਸੀਂ ਲੈ ਕੇ ਜਾਓਗੇ। ਮੈਂ ਮੈਂ ਸੁਣਿਆ ਸੀ ਕਿਸੇ ਨੇ ਕਿਹਾ ਕਿ ਕਿਸੇ ਨੇ ਰੱਬ ਵੇਖਿਆ। ਮੈਂ ਸਹੁੰ ਖਾ ਕੇ ਕਹਿਣਾ ਅੱਜ ਕਿ ਮੈਂ ਇੱਕ ਨਹੀਂ ਹਜ਼ਾਰਾਂ ਵੇਖਿਆ। ਪਹਿਲਾ ਮੇਲਾ ਹੋਣਾ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਪੂਰੀ ਦੁਨੀਆ ਦਾ, ਜਿਹਦੇ ਵਿੱਚ ਜਾਲ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਪਰ ਜਿਵੇਂ ਸੱਚੀ ਰੱਬ ਹੈ, ਬੈਠ ਕੇ ਦੇਖਦੇ ਇਦਾਂ ਦੇਖਦੇ ਪਏ ਹੋ। ਸ਼ਾਇਦ ਮੈਂ ਕਿਸੇ ਨੇ ਇੱਕ ਗੱਲ ਸੁਣਾਈ ਸੀ ਕਿ ਸਿਆਣਿਆਂ ਦੀ ਕਦੇ ਭੀੜ ਨਹੀਂ ਹੁੰਦੀ, ਸਿਆਣਿਆਂ ਦੀ ਕਦੇ ਭੀੜ ਨਹੀਂ ਹੁੰਦੀ ਤੇ ਭੀੜ 'ਚ ਕੋਈ ਸਿਆਣਾ ਨਹੀਂ ਹੁੰਦਾ। ਅੱਜ ਤੁਸੀਂ ਉਹਨੂੰ ਉਲਟ ਸਾਬਤ ਕਰਕੇ ਦਿਖਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।